ਖਾਣਾ ਖਾਣਾ, ਬੜਾ ਪਿਆਰ ਨਾਲ ਗੱਲ ਕਰੋ, ਖਾਣਾ ਖਾਣੇ ਦੀ ਗੱਲ।
ਮੈਂ ਸਰ, ਤੁਸੀਂ ਮੈਨੂੰ ਕਹਿੰਦੇ, ਸਰ, ਤੁਸੀਂ ਕਹਿੰਦੇ ਅਸੀਂ ਚਲੋ ਸਰ, ਸਾਡੀ ਵੀ ਹੱਥ ਜੋੜ ਕੇ ਬੇਨਤੀ, ਚਲੋ ਤੁਸੀਂ।
ਆਹ ਮੁੰਡੇ ਆਏ ਤੁਹਾਡੇ ਅੰਦਰੋਂ, ਬੱਚੇ ਉੱਤੇ ਪਹੁੰਚਾ ਦਿੰਦੇ ਤੁਹਾਡੇ ਨਾਲ।
ਆਣਗੇ ਜੀ, ਬੱਚਿਆਂ ਨੂੰ ਵੇਟ ਕਰ ਰਹੇ, ਤੁਹਾਡੇ ਸਾਹਮਣੇ ਕਰ ਦੇਣੇ।
बच्चे ले जाएंगे, बच्चे चले जाएंगे।
कोई दिक्कत। बच्चे सर, गाड़ी तो जाएगी अंदर।
गाड़ी चली जाएगी, आप हाँ। मना नहीं करा।
ਮੇਰੀ ਬੇਨਤੀ ਤਾਂ
बंदे मना करे।
सर, आपने पहले ये बात बोली भी लंगर अलाउ नहीं है प्रीमिसेस के अंदर।
ਇਹ ਤਾਂ ਸਾਡੀ ਓ ਜ਼ਮੀਨ ਹੈ, ਸਾਡੀ ਜ਼ਮੀਨ।
तो ਸਾਡੀ ਵੀ ਤਾਂ ਜ਼ਮੀਨ ਹੈ।
ਜੇ ਤੁਹਾਡੀ, ਅਸੀਂ ਤਾਂ ਤੁਹਾਨੂੰ ਕੁਝ ਕਹੀ
ਅਸੀਂ ਕੌਣ ਸੇ ਅਲੱਗ ਹੈ? ਅਸੀਂ ਕਿੱਥੇ ਅਲੱਗ ਹੈ?
ਅਸੀਂ ਤੁਹਾਨੂੰ ਰਿਕੁਐਸਟ ਹੀ ਕਰ ਰਹੇ ਹਾਂ ਸਰ।
ਤੁਸੀਂ ਅਲੱਗ ਹੋ ਸਰ, ਮੰਨ ਲਓ ਤੁਸੀਂ ਅਲੱਗ ਹੋ, ਤੁਸੀਂ ਅਲੱਗ ਹੋ, ਤੁਸੀਂ ਗੁਲਾਮ ਹੋ, ਤੁਸੀਂ ਗੁਲਾਮ ਹੋਏ ਹੋਏ ਹੋ।
ਉਹ ਪਤਾ ਨਹੀਂ ਤਾਂ ਸਾਡੇ ਬੱਚਿਆਂ ਨੂੰ ਉਗਰਵਾਦੀ, ਆਤੰਕਵਾਦੀ ਬਣਾਇਆ ਜਾ ਰਿਹਾ। ਉੱਥੇ ਉਧਰ ਬਾਰਡਰ ਸੀਲ ਕਰਤਾ ਅੰਬ ਸਾਹਿਬ ਵਾਲਾ, ਇਧਰੋਂ ਅਸੀਂ ਸਿਸਵਾਂ ਤੋਂ ਲੰਗਰ ਲੈ ਕੇ ਆਏ ਹਾਂ, ਗੁਰਦੁਆਰਾ ਸਾਹਿਬ ਵਾਲਿਆਂ ਨੇ ਸਪੈਸ਼ਲੀ ਭੇਜਿਆ ਹੈ। ਕਿਉਂਕਿ ਬੱਚੇ ਤਾਂ, ਅਸੀਂ ਤਾਂ ਬੱਚੇ ਦੇਖਣੇ ਆ ਯਾਰ ਆਪਣੇ। ਜੇ ਬਾਹਲੀ ਗੱਲ ਹੋਈ ਸਾਨੂੰ ਅੰਦਰ ਠੋਕ ਦੇਣਗੇ, ਪਰਚੇ ਕਰ ਦੇਣਗੇ, ਜਿਵੇਂ ਬੱਚਿਆਂ ਤੇ ਕਰਿਆ ਇਹਨਾਂ ਨੇ ਯੂਨੀਵਰਸਿਟੀ ਵਾਲਿਆਂ ਦੇ। ਗੁਰਦੁਆਰਾ ਸਾਹਿਬ ਵਾਲਿਆਂ ਨੇ ਲੰਗਰ ਭੇਜਿਆ ਹੈ। ਤੇ ਫਿਰ ਹੁਣ ਸਾਨੂੰ ਲੰਗਰ ਜਾਣ ਤੋਂ ਵੀ ਨਾ, ਅਸੀਂ ਕੁਝ ਨਹੀਂ ਕਰਨਾ, ਅਸੀਂ ਵਰਤਾਣਾ ਹੀ ਹੈ ਲੰਗਰ। ਅਸੀਂ ਇਸ ਗੱਲ ਦੀ ਤੁਹਾਡੇ ਸਾਹਮਣੇ ਸ਼ੋਰਟੀ ਦੇ ਰਹੇ ਹਾਂ, ਜੇ ਸਾਡੇ ਵੱਲੋਂ ਕੋਈ ਹਰਕਤ ਹੋ ਗਈ, ਸਾਡੇ ਤੇ 100 ਪਰਚਾ ਠੋਕਿਓ, ਅੰਦਰ ਕਰ ਦਿਓ ਸਾਨੂੰ। ਪਰ ਯਾਰ ਸ਼ਾਂਤਮਈ ਤਰੀਕੇ ਨਾਲ ਲੰਗਰ ਤਾਂ ਵਰਤਾਣ ਦਿਓ ਨਾ ਸਾਨੂੰ। ਹੁਣ ਕਹਿੰਦੇ ਜੀ ਜੇ ਯੂਨੀਵਰਸਿਟੀ ਦਾ ਐਡਮਿਨ ਕਹੂਗਾ ਤਾਂ ਤੁਹਾਨੂੰ ਅੰਦਰ ਲੈ ਕੇ ਜਾਵਾਂਗੇ ਲੰਗਰ ਲਾਉਣ ਲਈ, ਨਹੀਂ ਨਹੀਂ। ਅਸੀਂ ਕਿਹਾ ਇਕੱਲੀ ਗੱਡੀ ਓ ਜਾ ਲੈਣ ਦਿਓ, ਵਰਤਾ ਤੁਸੀਂ ਦਿਓ, ਗੱਡੀ ਜਾ ਲੈਣ ਦਿਓ, ਗੱਡੀ ਵੀ ਨਹੀਂ ਜਾਣ ਦੇ ਰਹੇ ਹੈਗੇ। ਔਰ 2000 ਬੰਦੇ ਦਾ ਅਸੀਂ ਲੰਗਰ ਤਿਆਰ ਕਰਕੇ ਲਿਆ।